ਭਾਜਪਾ ਸਰਕਾਰ ਮੁਰਦਾਬਾਦ, ਸ਼ਾਂਤਮਈ ਦਿੱਲੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪੁਤਲਾ ਫੂਕਿਆ, ਕੀ ਮਾਮਲਾ?
ਮੈਂ ਜੀ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਏਕਤਾ ਉਗਰਾਹਾਂ, ਅਹ ਜ਼ਿਲ੍ਹਾ ਸ੍ਰੀ ਮੁਕਤਸਰ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ, ਜੋ ਕਿ ਸਾਰੇ ਮਤਲਬ ਪਿੰਡ ਪੱਧਰ ਜਾਂ ਬਲਾਕ ਪੱਧਰ ਦੇ ਉੱਤੇ ਜਿਹੜੇ ਪੁਤਲੇ ਫੂਕਣੇ ਸੀ ਅਮਿਤ ਸ਼ਾਹ ਦੇ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ, ਕਿਉਂਕਿ ਜਿਹੜਾ ਸਾਡੇ ਕਿਸਾਨ ਸੰਘਰਸ਼ ਕਰ ਰਹੇ ਸੀ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਦੇ ਵਾਸਤੇ, ਜਿਹੜਾ ਇੱਕ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਚੱਲੀ ਜਾਂਦਾ ਸੰਘਰਸ਼, ਅੱਡ ਅੱਡ ਸੱਦੇ ਆਏ ਨੇ, ਇੱਕ ਗੈਰ ਰਾਜਨੀਤਿਕ ਜਿਹਦੇ ਵਿੱਚ ਡੱਲੇਵਾਲ ਸਾਹਿਬ ਤੇ ਜਿਹੜੇ ਪੰਧੇਰ ਹੋਰੀ, ਉਹਨਾਂ ਨੇ ਵੀ ਆਪਦਾ ਮੋਰਚਾ ਜਿਹੜਾ ਲਾਇਆ ਹੋਇਆ ਸੀ। ਉਸ ਮੋਰਚੇ ਦੇ ਉੱਤੇ ਉਦੋਂ ਵੀ ਲਾਠੀਚਾਰਜ ਕੀਤਾ ਬੁਰੀ ਤਰ੍ਹਾਂ, ਮਤਲਬ ਜਿਹੜੇ ਜ਼ਖਮੀ ਕੀਤੇ ਕਿਸਾਨ, ਤੇ ਇੱਕ ਸਾਡੇ ਕਿਸਾਨ ਨੂੰ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ ਸੀ। ਉਦੋਂ ਵੀ ਸਾਡੀ ਜਥੇਬੰਦੀ ਉਗਰਾਹਾਂ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਨਾਲ ਦੀ ਨਾਲ ਰੇਲਾਂ ਜਾਮ ਦੇ ਸੱਦੇ ਆਏ ਸੀ। ਉਦੋਂ ਜਿਹੜੀ ਦੀ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਜਿਹੜੇ ਸੱਦੇ ਦੇ ਕੇ ਇੱਕ ਜਿਹੜੇ ਯਕਜਹਿਤੀ ਦਾ ਪ੍ਰਗਟਾਵਾ ਕੀਤਾ ਸੀ। ਤੇ ਹੁਣ ਜਦੋਂ ਜਿਹੜੀ ਮੋਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਟਰੈਕਟਰ ਤਾਂ ਤੁਹਾਨੂੰ ਜਾਣ ਨਹੀਂ ਦੇਣੇ, ਕਿ ਤੁਸੀਂ ਜਿਹੜਾ ਪੈਦਲ ਜਾਂ ਹੋਰ ਸਾਧਨਾਂ ਦੇ ਰਾਹੀਂ, ਪ- ਅ- ਆਪਣਾ ਗੱਡੀਆਂ ਰਾਹੀਂ ਜਾਂ ਪੈਦਲ ਤੁਸੀਂ ਜਾ ਸਕਦੇ ਹੋ, ਪਰ ਇਹ ਜਿਹੜਾ ਉਹਨਾਂ ਦਾ ਚਿਹਰਾ ਵੀ ਨੰਗਾ ਹੋ ਗਿਆ ਮੋਦੀ ਸਰਕਾਰ ਦਾ। ਕੱਲ ਜਦੋਂ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਉਹ ਜਾ ਰਿਹਾ ਸੀ ਸ਼ੰਭੂ ਬਾਰਡਰ ਤੋਂ, ਤਾਂ ਜਿਹੜੀ ਦੀ ਉੱਥੇ ਉਹਨਾਂ ਉੱਤੇ ਅਥਰੂ ਗੈਸ ਦੇ ਗੋਲੇ ਚਲਾ ਕੇ ਸਾਡੇ ਅੱਠ ਤੋਂ ਨੌਂ ਕਿਸਾਨਾਂ ਨੂੰ ਜਿਹੜਾ ਹੈਗਾ ਉੱਥੇ ਜ਼ਖਮੀ ਕੀਤਾ। ਇਸ ਕਰਕੇ ਮੋਦੀ ਸਰਕਾਰ ਕਿਸਾਨਾਂ ਦੇ ਹਰ ਜਿਹੜਾ ਸੰਘਰਸ਼ ਨੂੰ ਉਹ ਜਿਹੜੀ ਦੀ ਡੰਡੇ ਦੇ ਜ਼ੋਰ ਦਬਾਉਣਾ ਚਾਹੁੰਦੀ ਹੈ। ਇਸ ਕਰਕੇ ਅਸੀਂ ਯਕਜਹਿਤੀ ਦੇ ਤੌਰ ਤੇ ਜਿਹੜੀ ਦੀ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਮਿਤ ਸ਼ਾਹ ਤੇ ਮੋਦੀ ਦੇ ਪੁਤਲੇ ਫੂਕੇ ਆ, ਕਿਉਂਕਿ ਮੋਦੀ ਤੇ ਅਮਿਤ ਸ਼ਾਹ ਉਹ ਕਾਰਪੋਰੇਟੀ ਪੱਖੀ ਨੀਤੀਆਂ ਨੂੰ ਸਾਡੇ ਦੇਸ਼ ਵਿੱਚ ਲਾਗੂ ਕਰ ਰਹੇ ਨੇ, ਜਿਹਦਾ ਕਰਕੇ ਸਾਡੀ ਖੇਤੀ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ। ਤੇ ਜਿਹੜਾ ਪਰਚੂਨ ਖੇਤਰ ਦੇ ਵਿੱਚ ਜਿਹੜੀਆਂ ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ ਕੰਪਨੀਆਂ, ਉਹ ਜਾਣੀ ਦੀ ਉਹਨਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ ਤੇ ਪਾਣੀਆਂ ਦੇ ਉੱਤੇ ਵੀ ਜਾਣੀ ਦੀ ਇਹਨਾਂ ਦਾ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ। ਇਸ ਕਰਕੇ ਸਾਡੇ ਅਹਿਮ ਖੇਤਰਾਂ ਦੇ ਉੱਤੇ ਕਾਰਪੋਰੇਟਾਂ ਦੇ ਕਬਜ਼ੇ ਜਿਹੜੇ ਉਹ ਕਰਵਾ ਰਹੇ ਨੇ। ਇਸੇ ਕਰਕੇ ਅਸੀਂ ਸੱਦਾ ਦਿੰਨੇ ਆ ਸਾਰੇ ਲੋਕਾਂ ਨੂੰ ਕਿ ਇਹ ਕਿਸੇ ਇੱਕ ਤਬਕੇ ਦਾ ਮਸਲਾ ਨਹੀਂ, ਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਾਰੇ ਛੋਟੇ ਦੁਕਾਨਦਾਰਾਂ ਨੂੰ ਵੀ ਉਹਨਾਂ ਨੇ ਆ ਜਿਹੜੀ ਐਮਾਜ਼ੋਨ ਵਰਗੀਆਂ ਕੰਪਨੀਆਂ ਆ ਕੇ ਦਸ ਕਰੋੜ ਜਿਹੜੇ ਹੈਗੇ ਨੇ ਇਹਨਾਂ ਕਾਰੋਬਾਰੀਆਂ ਨੂੰ ਇਸ ਕਾਰੋਬਾਰ ਦੇ ਵਿੱਚੋਂ ਕੱਢਣਾ ਹੈ, ਇੱਥੇ ਉਹਨਾਂ ਦਾ ਕਬਜ਼ਾ ਹੋਣਾ ਹੈ। ਸਾਡੀ ਖੇਤੀ ਦੇ ਉੱਤੇ ਉਹਨਾਂ ਦਾ ਕਬਜ਼ਾ ਕਰਾ ਕੇ ਆਹ ਸਾਰੀਆਂ ਮੰਡੀਆਂ ਬੰਦ ਹੋਣੀਆਂ ਨੇ ਸਰਕਾਰੀ। ਇਸੇ ਕਰਕੇ ਐਤਕੀ ਆਹ ਝੋਨੇ ਦੀ ਜਿਹੜੀ ਸਮੱਸਿਆ ਆਈ ਹੈ, ਜਿਹਦਾ ਕਰਕੇ ਕਾਟਾਂ ਲੱਗੀਆਂ ਨੇ ਕਿ ਸਰਕਾਰੀ ਖਰੀਦ ਨਾ ਹੋਵੇ, ਪ੍ਰਾਈਵੇਟ ਖਰੀਦਣ, ਆ ਸਾਰਾ ਉਧਰ ਜਿਹੜਾ ਰਸਤਾ ਜਾਂਦਾ ਹੈਗਾ। ਇਸੇ ਕਰਕੇ ਅਸੀਂ ਸਾਰੇ ਲੋਕਾਂ ਨੂੰ ਸੱਦਾ ਦਿੰਨੇ ਆ ਕਿ ਇਹ ਕਿਸਾਨ ਭਰਾਵੋ, ਮਜ਼ਦੂਰ ਵੀਰੋ, ਦੁਕਾਨਦਾਰ ਵੀਰੋ, ਮੁਲਾਜ਼ਮ ਭਰਾਵੋ, ਆ ਸਾਰੇ ਕਾਸੇ ਦੇ ਉੱਤੇ ਰੋਲਰ ਫੇਰ ਰਹੀਆਂ ਇਹ ਸਰਕਾਰਾਂ। ਇਸ ਕਰਕੇ ਕੱਲੇ ਕੱਲੇ ਦੀ ਲੜਾਈ ਨਹੀਂ। ਇਸੇ ਕਰਕੇ ਸਾਡਾ ਸੱਦਾ ਹੈ ਕਿ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਇਹ ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਦਾ ਮੂੰਹ ਮੋੜੀਏ। ਇਸ ਕਰਕੇ ਇਹ ਸੱਦੇ ਨੂੰ ਅਸੀਂ ਲਾਗੂ ਕੀਤਾ ਹੈ। ਧੰਨਵਾਦ।